ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਆਪ ਜੀ ਨੂੰ ਪਤਾ ਸ਼੍ਰੀ ਤਰਨਤਾਰਨ ਸਾਹਿਬ ਦੇ ਪਿੰਡਾਂ ਦੇ ਵਿੱਚ ਸੇਵਾ ਚੱਲ ਰਹੀ ਹੈ ਜੀ। ਇਸ ਸੇਵਾ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਵੱਖ-ਵੱਖ ਨਗਰ ਨਿਵਾਸੀਆਂ ਨੇ ਸਹਿਯੋਗ ਕੀਤਾ। ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਨੂੰ ਪਿਛਲੇ ਮਹੀਨਿਆਂ ਤੋਂ ਜਿਹੜਾ ਟਰੈਕਟਰਾਂ ਦੀ ਸੇਵਾ ਚੱਲ ਰਹੀ ਆ ਪੱਧਰ ਕਰਨ ਦੀ, ਜੋ ਅੱਜ ਵੀ ਜਾਰੀ ਆ। ਮਹੀਨਾ ਕੁ ਆਪਾਂ ਨੂੰ ਹੋਰ ਲੱਗ ਜਾਣਾ ਪੈਲੀਆਂ ਨੂੰ ਪੱਧਰ ਕਰਨ ਲਈ, ਤੇ ਨਾਲ ਨਾਲ ਬਿਜਾਈ ਦਾ ਜਿਹੜਾ ਕਾਰਜ ਸ਼ੁਰੂ ਹੋਇਆ। ਤੁਸੀਂ ਸਾਡੇ ਆਲੇ ਦੁਆਲੇ ਪਿੰਡ ਵਾਸੀ ਖੜ੍ਹੇ ਦੇਖ ਰਹੇ ਹੋ ਜੀ, ਜਿਨ੍ਹਾਂ ਨੂੰ ਖਾਦ ਅਤੇ ਬੀਜ ਦਿੱਤਾ ਜਾਣਾ। ਔਰ ਇੱਧਰਲੇ ਪਾਸੇ ਵੀਰ ਹੋਣੀ ਸਾਡੇ ਕੋਲੇ ਪਹੁੰਚੇ ਨੇ ਜੀ, ਜਿਹੜਾ ਖਾਦ ਲੈ ਕੇ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਵੀਰ ਉਹਨਾਂ ਦਾ, ਜਿਹੜੇ 176 ਥੈਲੇ ਜਿਹੜਾ ਖਾਦ ਲੈ ਕੇ ਆਏ ਨੇ। ਔਰ ਬੀਜ ਸਾਡੇ ਕੋਲੇ ਅੰਦਰ ਮੌਜੂਦ ਆ ਜੀ। ਮੈਂ ਵੀਰ ਨੂੰ ਕਹੂੰਗਾ ਨਾਲ ਨਾਲ ਦਿਖਾਉਂਦੇ ਜਾਈਏ। ਇਹ ਸਾਡੇ ਕੋਲੇ 600-700 ਕਿੱਲੇ ਦਾ ਇਸ ਟਾਈਮ ਮੌਜੂਦ ਆ ਜੀ। ਬਾਕੀ ਨਾਲ ਨਾਲ ਮੰਗਾਉਂਦੇ ਜਾਵਾਂਗੇ, ਨਾਲ ਨਾਲ ਵੰਡਦੇ ਜਾਵਾਂਗੇ। ਕਈ ਤਰ੍ਹਾਂ ਦਾ ਬੀਜ ਹੈ ਜੀ ਇਹ। ਅੱਜ ਇਕੱਲੇ ਇਕੱਲੇ ਕਿਸਾਨ ਨੂੰ ਆਵਾਜ਼ ਮਾਰ ਕੇ, ਜਿਵੇਂ ਹੁਣ ਕਿਸੇ ਦੇ 6 ਕਿੱਲੇ ਨੇ, ਉਹਨੂੰ 6 ਥੈਲੇ ਬੀਜ ਦੇ ਔਰ 6 ਥੈਲੇ ਖਾਦ ਦੇ, ਇਹ ਵਰਤਾ ਦਿੱਤਾ ਜਾਊਗਾ ਜੀ, ਤਾਂ ਜੋ ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਨਾਲ ਇਹਨਾਂ ਦੀ ਬਿਜਾਈ ਹੋ ਸਕੇ, ਚੰਗਾ ਇਹਨਾਂ ਦੇ ਘਰੇ ਜਿਹੜਾ ਫਸਲ ਦਾ ਜਿਹੜਾ ਝਾੜ ਆ ਸਕੇ। ਇਹੀ ਸਾਡੀ ਤਾਂ ਅਰਦਾਸ ਆ। ਇਹ ਤੁਹਾਡੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਇਕੱਠਾ ਕਰਕੇ ਜਿਹੜੀ ਚੀਜ਼ ਲੈਤੀ ਆ, ਇਹਨੇ ਵੈਸੇ ਹੀ ਬਰਕਤ ਵੱਧ ਪਾ ਦੇਣੀ ਆ। ਚਲੋ, ਬਰਬਾਦੀ ਤਾਂ ਬਹੁਤ ਵੱਡੇ ਪੱਧਰ ਦੀ ਹੋਈ, ਪਾਣੀ ਇੰਨੇ ਜ਼ੋਰ ਨਾਲ ਆਇਆ, ਉਹਨੇ ਕਿੰਨੇ ਹੀ ਕਿਸਾਨਾਂ ਦੇ ਘਰ ਰੋੜ੍ਹ ਤੇ, ਕਿੰਨਿਆਂ ਦੇ ਪਸ਼ੂ ਰੋੜ੍ਹ ਤੇ, ਕਿੰਨੀਆਂ ਹੀ ਮੌਤਾਂ ਹੋਈਆਂ ਔਰ ਕਿੰਨੀਆਂ ਹੀ ਜ਼ਮੀਨਾਂ ਬਰਬਾਦ ਹੋਈਆਂ। ਇਸ ਚੀਜ਼ ਦੇ ਵਿੱਚ ਸਹਿਯੋਗ ਤੁਸੀਂ ਬਹੁਤ ਵੱਡੇ ਪੱਧਰ ਤੇ ਕੀਤਾ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪਿਛਲੇ 2 ਮਹੀਨਿਆਂ ਤੋਂ ਆਪ ਜੀ ਨੇ ਸਾਨੂੰ ਬਹੁਤ ਵੱਡੇ ਪੱਧਰ ਤੇ ਸਹਿਯੋਗ ਕੀਤਾ। ਅਸੀਂ ਤਿੰਨ ਪਿੰਡਾਂ ਦੀ ਜਿਹੜੀ ਜ਼ਿੰਮੇਵਾਰੀ ਲਈ ਸੀ ਜੀ, ਤਿੰਨ ਪਿੰਡਾਂ ਨੂੰ ਗੋਦ ਲਿਆ ਗਿਆ ਸੀ ਜੀ ਜ਼ਮੀਨਾਂ ਦੇ ਮਸਲੇ 'ਚ, ਜਿਹਦੇ ਵਿੱਚੋਂ ਅਸੀਂ ਜ਼ਮੀਨਾਂ ਨੂੰ ਪੱਧਰ ਕਰਕੇ ਬਿਜਾਈ ਤੱਕ ਦਾ ਜਿਹੜਾ ਵਾਅਦਾ ਕੀਤਾ ਸੀ, ਜੋ ਅਸੀਂ ਅੱਜ ਪੂਰਾ ਕਰਨ ਚੱਲੇ ਹਾਂ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਸਾਨੂੰ ਸੰਗਤਾਂ ਨੇ ਡੀਜ਼ਲ ਦੀ ਕਦੇ ਕਮੀ ਨਹੀਂ ਆਉਣ ਦਿੱਤੀ। ਤੁਹਾਡੇ ਵੱਲੋਂ ਸਾਨੂੰ ਸਹਿਯੋਗ ਦੇ ਨਾਲ ਅਸੀਂ ਪਿਛਲੇ 6 ਸਾਲਾਂ ਤੋਂ ਅੱਜ ਆਪਣਾ ਫਰਜ਼ ਸੇਵਾ ਸੁਸਾਇਟੀ ਹੜ੍ਹ ਪੀੜਤਾਂ ਲਈ ਸੇਵਾ ਕਰ ਰਹੀ ਹੈ। 6 ਸਾਲਾਂ ਤੋਂ ਸ਼ੁਰੂ ਹੋਈ ਸੰਸਥਾ ਅੱਜ ਇੱਥੇ ਤੱਕ ਕਾਰਜ ਕਰ ਰਹੀ ਹੈ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਔਰ ਸਾਡਾ ਜਿਹੜਾ ਵਾਅਦਾ ਸੀਗਾ ਜੀ, ਉਹਨੂੰ ਪੂਰਾ ਕਰਨ ਦੇ ਵਿੱਚ ਅੱਜ ਪਹਿਲੇ ਦਿਨ ਅੱਜ ਬਿਜਾਈ ਦਾ ਕਾਰਜ ਸ਼ੁਰੂ ਹੋਣ ਲੱਗਿਆ ਜੀ। ਕੱਲ੍ਹ ਤੋਂ ਟਰੈਕਟਰ ਚੱਲ ਜਾਣਗੇ ਜੀ। ਅਸੀਂ ਧੰਨਵਾਦ ਕਰਦੇ ਹਾਂ ਵੱਖ-ਵੱਖ ਥਾਵਾਂ ਦੀ ਸੰਗਤ ਦਾ। ਔਰ ਸਾਨੂੰ ਸਹਿਯੋਗ ਕੀ ਚਾਹੀਦਾ ਜੀ? ਸਾਨੂੰ ਡੀਜ਼ਲ ਦੀ ਬਹੁਤ ਵੱਡੇ ਪੱਧਰ ਤੇ ਜ਼ਰੂਰਤ ਆ। ਇੱਕ ਮਹੀਨਾ ਲਗਾਤਾਰ ਟਰੈਕਟਰ ਚੱਲਣੇ ਨੇ ਔਰ ਖਾਦ ਦੀ ਬਹੁਤ ਵੱਡੇ ਪੱਧਰ ਤੇ ਜ਼ਰੂਰਤ ਆ। ਖਾਦ ਸਾਡੇ ਕੋਲੇ ਬਹੁਤ ਕਮੀ ਆ, ਬੀਜ ਸਾਡੇ ਕੋਲੇ ਪੂਰਾ। ਸਾਨੂੰ ਡੀਏਪੀ ਕਿਤੋਂ ਨਹੀਂ ਮਿਲੀ। ਡੀਏਪੀ ਜੇਕਰ ਕਿਤੋਂ ਮਿਲਦੀ ਆ, ਆਪ ਜੀ ਸਾਨੂੰ ਦੱਸੋ, ਅਸੀਂ ਉੱਥੇ ਪੇ ਕਰਨ ਨੂੰ ਤਿਆਰ ਹਾਂ ਜੀ, ਤਾਂ ਜੋ ਆਪਾਂ ਨੂੰ ਡੀਏਪੀ ਮਿਲ ਜੇ, ਆਪਾਂ ਕਿਸਾਨਾਂ ਦੇ ਖੇਤਾਂ 'ਚ ਉਹ ਡੀਏਪੀ ਪਾ ਸਕੀਏ, ਉਹਨਾਂ ਦੀ ਵਧੀਆ ਫਸਲ ਜਿਹੜੀ ਹੋ ਸਕੇ ਜੀ। ਔਰ ਖੇਤਾਂ ਨੂੰ ਤਿਆਰ ਕਰਨ ਦੇ ਵਿੱਚ, ਕਿਉਂਕਿ ਚੁਣੌਤੀ ਤਾਂ ਬਹੁਤ ਵੱਡੀ ਸੀ, ਕਿਉਂਕਿ ਖੇਤਾਂ ਦੇ ਵਿੱਚ ਇੱਕ ਪਹਾੜ ਬਣ ਗਏ ਸੀਗੇ ਜੀ ਰੇਤ ਦੇ। ਉਹ ਚੁਣੌਤੀ ਨੂੰ ਦੇਖਦੇ ਹੋਏ ਜਦੋਂ ਅੱਜ ਖੇਤ ਪੱਧਰ ਹੋਏ ਦੇਖਦੇ ਹਾਂ ਤਾਂ ਰੂਹ ਨੂੰ ਖੁਸ਼ੀ ਵੀ ਬਹੁਤ ਮਿਲਦੀ ਆ ਵੀ ਯਾਰ ਇੰਨੀ ਮਿਹਨਤ ਕਰੀ ਸੀ ਆਪਾਂ ਨੇ ਤੇ ਅੱਜ ਉਸ ਮਿਹਨਤ ਦਾ ਫਲ ਮਿਲਣਾ ਸ਼ੁਰੂ ਹੋ ਗਿਆ। ਔਰ ਇੱਧਰ ਬਾਹਰ ਸਾਰੇ ਪਿੰਡ ਵਾਸੀ, ਮੈਂ ਵੀਰ ਨੂੰ ਕਹੂੰਗਾ ਨਾਲ ਨਾਲ ਦਿਖਾਉਂਦੇ ਜਾਣ ਜੀ। ਹੁਣ ਇੱਕ ਇੱਕ ਬੰਦੇ ਨੂੰ ਜਿਹੜਾ ਜਿਵੇਂ ਬੋਹੜ ਸਿੰਘ ਆ, ਬੋਹੜ ਸਿੰਘ ਵੀਰੇ, ਤੁਹਾਡਾ ਖੇਤ ਕਿੰਨਾ?
ਐਦਾਂ ਮਤਲਬ ਕੱਲੇ ਕੱਲੇ ਕਿਸਾਨ ਨੂੰ ਬੁਲਾ ਕੇ ਜਿਹੜਾ ਚੀਜ਼ ਦੇ ਦਿੱਤੀ ਜਾਊਗੀ ਜੀ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਹੀ ਜੀ। ਠੀਕ ਹੈ ਜੀ, ਲਓ ਜੀ, ਕਰੋ ਜੀ ਸ਼ੁਰੂ ਵੀਰੇ। ਚੱਕੋ ਵੀਰੇ ਬੋਹੜ ਸਿੰਘ ਆਪਣਾ, ਬੁਲਾਓ ਬੰਦਾ ਜੀ। ਔਰ ਅਸੀਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਤੁਹਾਡੇ ਸਾਥ ਨਾਲ ਅਸੀਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਰਹਿੰਦੇ ਹਾਂ ਜੀ, ਪਿੰਡ ਤੂਤ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ ਦੇ ਵਿੱਚ। ਇਹ ਬਹੁਤ ਹੀ ਸਤਿਕਾਰਯੋਗ ਵੀਰ ਹੋਣੀ ਵੀ ਆਏ ਨੇ ਸਾਡੇ ਕੋਲੇ ਸੇਵਾ ਕਰਨ ਲਈ, ਜਿਵੇਂ ਖਾਦ ਦੀ ਔਰ ਡੀਜ਼ਲ ਦੀ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ। ਤੁਹਾਡੇ ਸਾਥ ਨਾਲ ਅਸੀਂ ਪਿਛਲੇ ਹਰ ਰੋਜ਼ 1500 ਲੀਟਰ ਡੀਜ਼ਲ ਟਰੈਕਟਰਾਂ 'ਚ ਪਾਉਂਦੇ ਹਾਂ ਜੀ। ਹਰ ਰੋਜ਼ ਅਸੀਂ ਵੀਡੀਓ ਸ਼ੇਅਰ ਕਰਦੇ ਹਾਂ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਨਗਰ ਨਿਵਾਸੀਆਂ ਦਾ, ਪੂਰੇ ਪੰਜਾਬ ਵਾਸੀਆਂ ਦਾ, ਪੂਰੇ ਦਾਨੀ ਸੱਜਣਾਂ ਦਾ, ਕੋਈ NRI ਵੀਰਾਂ ਦਾ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਸਾਨੂੰ ਇੰਨਾ ਸਹਿਯੋਗ ਕੀਤਾ ਵੀ ਅਸੀਂ ਤਿੰਨ ਪਿੰਡ, ਪਰ ਜਦੋਂ ਅਸੀਂ ਤਿੰਨ ਪਿੰਡ ਗੋਦ ਲੈਤੇ, ਸਾਨੂੰ ਬਹੁਤ ਮਤਲਬ ਸੰਗਤਾਂ ਨੇ ਕਈ ਵਾਰੀ ਮਨੋਬਲ ਟੁੱਟ ਜਾਣਾ ਵੀ ਭਾਈ ਤਿੰਨ ਪਿੰਡਾਂ ਦਾ ਰਕਬਾ ਬਹੁਤ ਜ਼ਿਆਦਾ, ਵੀ ਤੁਸੀਂ ਪੱਧਰ ਕਰ ਦੋਗੇ? ਕਿਉਂਕਿ ਜਦੋਂ ਸੰਗਤ ਆ ਕੇ ਪਹਾੜ ਦੇਖਦੀ ਸੀ ਬਣੇ ਖੇਤਾਂ 'ਚ, ਤਾਂ ਕਿਤੇ ਨਾ ਕਿਤੇ ਸਾਨੂੰ ਵੀ ਲੱਗਦਾ ਸੀ ਵੀ ਯਾਰ ਤਿੰਨ ਪਿੰਡਾਂ ਦਾ ਜਿਹੜਾ ਰਕਬਾ ਬਹੁਤ ਜ਼ਿਆਦਾ, ਵੀ ਆਪਾਂ ਪੱਧਰ ਕਰ ਵੀ ਦੇਵਾਂਗੇ। ਪਰ ਜਦੋਂ ਹੁਣ ਅੱਜ ਉਹ ਸਮਾਂ ਆ ਗਿਆ, ਅੱਜ ਲੇਜ਼ਰ ਕਰਾਹ ਚੱਲ ਰਹੇ ਨੇ, ਤਾਂ ਅੱਜ ਸਾਨੂੰ ਖੁਸ਼ੀ ਵੀ ਬਹੁਤ ਮਹਿਸੂਸ ਹੋ ਰਹੀ ਆ ਵੀ ਯਾਰ ਆਪਾਂ ਜੇ ਮਿਹਨਤ ਕੀਤੀ ਤਾਂ ਅੱਜ ਉਹਦਾ ਫਲ ਮਿਲਣਾ ਸ਼ੁਰੂ ਹੋ ਗਿਆ। ਇਸ ਕਰਕੇ ਚੁਣੌਤੀ ਹਜੇ ਵੀ ਸਾਡੇ ਲਈ ਬਹੁਤ ਆ। ਇੱਕ ਪਿੰਡ ਜਿਹਦੇ ਵਿੱਚ ਅੱਜ ਟਰੈਕਟਰ ਚੱਲ ਰਹੇ ਨੇ, ਉਸ ਪਿੰਡ ਦਾ ਰਕਬਾ ਬਹੁਤ ਜ਼ਿਆਦਾ ਰਹਿੰਦਾ ਜੀ। 20-25 ਦਿਨ ਲਗਾਤਾਰ ਟਰੈਕਟਰ ਚੱਲਣੇ ਨੇ। ਸਹਿਯੋਗ ਕਰਦੇ ਜਾਇਓ ਡੀਜ਼ਲ ਦੇ ਰੂਪ 'ਚ, ਔਰ ਜਿਹੜੇ ਨੌਜਵਾਨ ਟਰੈਕਟਰ ਲੈ ਕੇ ਆਉਣਾ ਚਾਹੁੰਦੇ ਨੇ, ਉਹ ਜ਼ਰੂਰ ਸਾਡੇ ਨਾਲ ਸੰਪਰਕ ਕਰੋ। ਸਾਡਾ ਨੰਬਰ ਸਕਰੀਨ ਤੇ ਆ ਗਿਆ ਜੀ। ਸਾਡੇ ਤੱਕ ਟਰੈਕਟਰ ਜ਼ਰੂਰ ਲੈ ਕੇ ਆਓ। ਅਸੀਂ ਤੁਹਾਡਾ ਰਹਿਣ ਦਾ ਪ੍ਰਬੰਧ ਅਤੇ ਤੁਹਾਡਾ ਪ੍ਰਸ਼ਾਦੇ ਦਾ ਪ੍ਰਬੰਧ ਉਹ ਅਸੀਂ ਪ੍ਰੋਪਰ ਇੱਥੇ ਗੁਰੂ ਘਰ ਦੇ ਵਿੱਚ ਕਰਾਂਗੇ ਜੀ, ਕਿਉਂਕਿ ਟਰੈਕਟਰਾਂ ਦੀ ਸਾਨੂੰ ਬਹੁਤ ਸਖਤ ਜ਼ਰੂਰਤ ਆ। ਜੇ ਟਰੈਕਟਰ ਨਹੀਂ ਆਉਣਗੇ ਤਾਂ ਇਹ ਕਾਰਜ ਨਹੀਂ ਹੋਣਾ ਤੇ ਕਣਕ ਲੇਟ ਹੋ ਜੂਗੀ ਜੀ। ਤਾਂ ਲੇਟ ਕਣਕ ਫਿਰ ਤੁਸੀਂ ਸਮਝਦਾਰ ਹੋ, ਝਾੜ ਨਹੀਂ ਨਿਕਲਣਾ। ਜਿਵੇਂ ਇਹਨਾਂ ਦਾ ਝੋਨਾ ਖਰਾਬ ਹੋਇਆ, ਉੱਦਾਂ ਹੀ ਆਪਾਂ ਚਾਹੁੰਦੇ ਨਹੀਂ ਵੀ ਕਣਕ ਵੀ ਖਰਾਬ ਹੋਵੇ। ਐਦਾਂ ਵੀਰ ਕੱਲਾ ਕੱਲਾ ਥੈਲਾ ਹੁਣ ਆਪਣੇ ਆਪਣੇ ਘਰ ਲੈ ਜਾਣਗੇ ਜੀ, ਆਪਣੀ ਆਪਣੀ ਬਿਜਾਈ ਗੁਰੂ ਸਾਹਿਬ ਦੇ ਚਰਨਾਂ 'ਚ ਕਰਕੇ ਅਰਦਾਸ ਆਪਣੀ ਬਿਜਾਈ ਕਰਨਗੇ ਜੀ। ਅਸੀਂ ਧੰਨਵਾਦ ਕਰਦੇ ਹਾਂ ਜੀ ਵੱਖ-ਵੱਖ ਥਾਵਾਂ ਦੀਆਂ ਸੰਗਤਾਂ ਦਾ, ਤਹਿ ਦਿਲੋਂ ਧੰਨਵਾਦ। ਆਪਣਾ ਫਰਜ਼ ਸੇਵਾ ਸੁਸਾਇਟੀ ਵੱਲੋਂ ਤਿੰਨ ਪਿੰਡ ਜਿਹੜੇ ਗੋਦ ਲਏ ਗਏ ਨੇ, ਅੱਜ ਉਹਨਾਂ ਪਿੰਡਾਂ ਦੇ ਵਿੱਚ ਖਾਦ ਅਤੇ ਬੀਜ। ਸਾਰੇ ਵੀਰ ਇੱਕ ਵਾਰੀ ਕੈਮਰਾ ਮਾਰ ਦਿਓ, ਜਿੰਨੇ ਵੀਰ ਇੱਥੇ ਮੌਜੂਦ ਨੇ, ਅਸੀਂ ਸਾਰਿਆਂ ਦੀ ਧੰਨਵਾਦ ਕਰਦੇ ਹਾਂ। ਸੱਚੇ ਪਾਤਸ਼ਾਹ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਔਰ ਪਿੰਡ ਤੂਤ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ ਤੋਂ ਅਸੀਂ ਲਾਈਵ ਹਾਂ ਜੀ। ਧੰਨਵਾਦ ਤੁਹਾਡਾ, ਸ਼ੇਅਰ ਕਰ ਦਿਓ ਜੀ। ਅੱਜ ਤਰੀਕ ਹੈਗੀ ਹੈ ਜੀ 1 ਤਰੀਕ, 11ਵਾਂ ਮਹੀਨਾ 2025, ਔਰ ਇੱਕ ਮਹੀਨਾ ਹੋਰ ਲਗਾਤਾਰ ਟਰੈਕਟਰਾਂ ਦੀ ਸੇਵਾ ਦੀ ਜ਼ਰੂਰਤ ਆ। ਚਲੋ ਖਾਦ ਬੀਜ ਤਾਂ ਜੀ ਅਸੀਂ ਕਰ ਰਹੇ ਹਾਂ ਜਿਵੇਂ ਕਰ ਰਹੇ ਹਾਂ, ਟਰੈਕਟਰਾਂ ਦੀ ਬਹੁਤ ਸਹਿਯੋਗ ਦੀ ਜ਼ਰੂਰਤ ਆ। ਜੇਕਰ ਸਾਨੂੰ ਡੋਲੂ ਕਰਾਹ, ਕਿਉਂਕਿ ਡੋਲੂ ਕਰਾਹ ਸਾਨੂੰ ਕਿਤੋਂ ਨਹੀਂ ਮਿਲੇ, ਨਾ ਸਾਡੇ ਕੋਲ ਇੰਨੀ ਗੁੰਜਾਇਸ਼ ਆ ਵੀ ਅਸੀਂ 10 ਕਰਾਹ ਮੁੱਲ ਖਰੀਦੀਏ। ਸਾਨੂੰ ਡੋਲੂ ਕਰਾਹ ਜੇਕਰ ਕੋਈ ਵੀਰ ਪਹੁੰਚਾ ਸਕਦੇ ਨੇ 5-10 ਕੁ, ਤਾਂ ਸਾਨੂੰ ਡੋਲੂ ਕਰਾਹਾਂ ਦੀ ਬਹੁਤ ਸਖਤ ਜ਼ਰੂਰਤ ਆ। ਅਸੀਂ ਉਹਨਾਂ ਦਾ ਕਿਰਾਇਆ ਵੀ ਪੇ ਕਰਨ ਨੂੰ ਤਿਆਰ ਹਾਂ ਜੀ। ਜੇ ਸਾਨੂੰ ਕਿਰਾਏ ਤੇ ਡੋਲੂ ਕਰਾਹ 10 ਕੁ ਪੀਸ ਮਿਲ ਜਾਣ ਜੀ, ਤਾਂ ਉਹਦੇ ਨਾਲ ਕੰਮ ਬਹੁਤ ਨਿਬੜਦਾ ਜੀ। ਜਿਹੜਾ ਦੂਜਾ ਕਰਾਹ ਜਿੱਥੇ ਉਹ ਮਿੱਟੀ ਲੈ ਕੇ ਜਾਂਦਾ, ਡੋਲੂ ਕਰਾਹ ਢਾਈ ਗੁਣਾ ਲੈ ਕੇ ਜਾਂਦਾ। ਇਹ ਸਾਡੀ ਜ਼ਰੂਰ ਬਠਿੰਡੇ ਇਲਾਕੇ ਵਾਲੇ ਜ਼ਰੂਰ ਸਾਡੀ ਇਹ ਵੀਡੀਓ ਨੂੰ ਸ਼ੇਅਰ ਕਰਿਓ ਵੀ ਜੇਕਰ ਕਿਸੇ ਕੋਲੇ ਡੋਲੂ ਕਰਾਹ ਹੈਗੇ ਕਿਰਾਏ ਤੇ, ਤਾਂ ਉਹ ਟਰੱਕ 'ਚ ਲੱਦ ਕੇ ਸਾਡੇ ਨਾਲ ਗੱਲ ਕਰਕੇ ਉਰੇ ਭੇਜ ਦੇਣ। ਅਸੀਂ ਉਹਨਾਂ ਨੂੰ ਪੈਸੇ ਉਹਨਾਂ ਦੇ ਖਾਤੇ 'ਚ ਪਾ ਦਿੰਦੇ ਹਾਂ, ਉਹਨਾਂ ਦਾ ਜਿਹੜਾ ਬਣਦਾ ਕਿਰਾਇਆ, ਤਾਂ ਜੋ ਇਹ ਕੰਮ ਛੇਤੀ ਨਿਬੜ ਸਕੇ ਜੀ। ਧੰਨਵਾਦ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।